ਕਲਿਆਣ ਮਹਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਾਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੇ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨਾ ਸਾਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਅਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਨੈ। ਕਲਿਆਣ ਮਹਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਾਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੇ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਕੈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਣ ਦੇਖ ਜਨ। ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਆਨੰਦ ਭਇਆ ਹੈ। ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੈ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ। ਸਦ ਬਸਹਿ ਹਿਰਦੈ ਮੋਹਿ ਹਰ ਚਰਨੈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ। ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ। ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਕੈ। ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੇ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਕੈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ। ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਆਨੰਦ ਭਇਆ ਹੈ।
ਰਿੱਧ ਸੁਧ ਮਿਲੇ ਖੋਟੇ ਪਛੁਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋਂ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਾਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਾਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਣ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛੁਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋਂ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹਲਾ ਚੌਥਾ।
ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮੰਗੋ ਤੁਝ ਪਾਸੋਂ ਹਰ ਦਾਨੈ। ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨਾ ਸਾਕੈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ। ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਅਨੰਦ ਭਇਆ ਹੈ। ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਕੈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਣ ਦੇਖ ਜਨ। ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਆਨੰਦ ਭਇਆ ਹੈ।
ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੈ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਨੈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਨੈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ।
ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਾਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਾਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਣ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛੁਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋਂ ਹਰ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੇ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹੇ ਨਾ ਸਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲੈ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਕੈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮੰਗੋ ਤੁਝ ਪਾਸੋਂ ਹਰ ਦਾਨੈ। ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰ ਚਰਾਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।